ਅਸੀਂ ਆਪਣੇ ਪਾਣੀ ਨੂੰ ਯੂਟਿਲਾਈਜ਼ ਕਰਾਂਗੇ। ਅਸੀਂ ਪਾਈਪਾਂ ਦੱਬ ਰਹੇ ਹਾਂ। ਅਸੀਂ ਉਹ ਉਹ ਜਗ੍ਹਾ ਤੇ ਪਾਣੀ ਇਸ ਵਾਰ ਪਹੁੰਚਾਤਾ ਜਿੱਥੇ ਪੈਂਤੀ ਪੈਂਤੀ ਸਾਲ ਤੋਂ ਪਾਣੀ ਨਹੀਂ ਪਹੁੰਚਿਆ ਸੀ, ਕੱਸੀਆਂ ਦਾ, ਰਜਬਾਹਿਆਂ ਦਾ। ਨਾਲੇ ਬਿਜਲੀ ਬਚੂ, ਨਾਲੇ ਥੱਲੇ ਵਾਲਾ ਪਾਣੀ ਬਚੂ, ਨਾਲੇ ਜਿਹੜਾ ਨਹਿਰਾਂ ਵਾਲਾ ਪਾਣੀ ਹੈ ਉਹਦੇ 'ਚ ਨਾ ਉਪਜਾਊ ਸ਼ਕਤੀ ਹੁੰਦੀ ਹੈ, ਫਸਲ ਵਧੀਆ, ਬੰਪਰ ਫਸਲ ਹੁੰਦੀ ਹੈ ਉਹਦੇ ਨਾਲ।
ਪੰਜਾਬ ਦੀ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪਾਣੀ ਬਚਾਓ ਪੈਸਾ ਕਮਾਓ ਨੀਤੀ ਲਿਆਂਦੀ ਗਈ ਹੈ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਅਗਲੇ ਪੰਜ ਸਾਲਾਂ ਦੌਰਾਨ ਤੀਹ ਫੀਸਦੀ ਪਾਣੀ ਬਚਾਉਣ ਦਾ ਟੀਚਾ ਰੱਖਿਆ ਹੈ।
ਸਾਨੂੰ ਪੰਦਰਾਂ ਸੋਲਾਂ ਸਾਲ ਤੋਂ ਪਾਣੀ ਇੱਥੇ ਨਹੀਂ ਸੀ ਆ ਰਿਹਾ ਤੇ ਹੁਣ ਜਿਹੜਾ ਕਿ ਪਾਣੀ ਬਹੁਤ ਆ ਰਿਹਾ, ਬੰਬੀਆਂ ਸਾਡੀਆਂ ਬੰਦ ਰਹਿੰਦੀਆਂ ਨੇ।
ਜੋ ਨਹਿਰ ਪੁਰਾਣਾ ਛਾਂਗਾ ਰਜਬਾਹਾ ਨਾਲ ਹੀ ਸਾਡੇ ਖਾਲੇ ਕਾਫੀ ਚਿਰ ਤੋਂ ਢੱਠੇ ਪਏ ਸੀ। ਭਗਵੰਤ ਮਾਨ ਸਰਕਾਰ ਨੇ ਜੋ ਵਾਅਦੇ ਪੂਰੇ ਕੀਤੇ ਸੀ, ਉਹਨਾਂ ਵਾਅਦਿਆਂ ਦੇ ਵਿੱਚੋਂ ਇਹ ਵੀ ਵਾਅਦਾ ਪੂਰਾ ਹੋ ਗਿਆ ਹੈ ਜੀ।
ਪੰਜਾਬ ਦਾ ਪਾਣੀ ਹੀ ਪੰਜਾਬ ਦੇ ਰੰਗਲੇ ਸੁਪਨੇ ਨੂੰ ਸਾਕਾਰ ਕਰਨ ਦੀ ਨੀਂਹ ਹੈ ਤੇ ਪੰਜਾਬ ਸਰਕਾਰ ਸੂਬੇ ਨੂੰ ਰੰਗਲਾ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ। ਉੱਤਮ ਖੇਤੀ ਦਾ ਸੁਪਨਾ ਹੋ ਰਿਹਾ ਹੈ ਸਾਕਾਰ, ਕਿਸਾਨ ਹਿਤੈਸ਼ੀ ਪੰਜਾਬ ਸਰਕਾਰ।
ਅੱਜ ਹਲਚਲ ਦਿਖਾਈ, ਕੀ ਰਾਸ਼ਨ ਸਮੱਗਰੀ?
ਅਬ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈ, ਪੰਜਾਬ ਬੜੇ ਮਾੜੇ ਹਾਲਾਤਾਂ ਦੇ ਵਿੱਚੋਂ ਅ, ਨਿਕਲ ਰਿਹਾ ਹੈ ਕਿਉਂਕਿ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਨੇ ਬਾਰਡਰੀ ਇਲਾਕਿਆਂ ਦੇ ਵਿੱਚ। ਅੱਜ ਉਹਨਾਂ ਦੇ ਵਾਸਤੇ ਪਹਿਲਾਂ ਵੀਹ ਸਮੱਗਰੀ ਲੁਧਿਆਣੇ ਸ਼ਹਿਰ ਤੋਂ ਪਹੁੰਚ ਭੇਜੀ ਗਈ ਹੈ ਔਰ ਅੱਜ ਅ, ਇੱਥੋਂ ਜਿਹੜਾ ਉਹ, ਅ, ਪਸ਼ੂਆਂ ਵਾਸਤੇ ਚਾਰਾ ਜਾਂ ਇਨਸਾਨਾਂ ਵਾਸਤੇ ਜਿਹੜੀਆਂ ਵੀ ਜ਼ਰੂਰਤ ਦੀਆਂ ਸਮ- ਅ, ਚੀਜ਼ਾਂ ਨੇ, ਚਾਹੇ ਉਹ ਰਾਸ਼ਨ ਹੈ, ਫਰੂਟ ਹੈ, ਸੈਨੇਟਰੀ ਪੈਡਸ ਨੇ, ਮੈਡੀਸਿਨਸ ਹੈ, ਪਾਣੀ ਹੈ, ਉਹ ਸਾਰਾ ਕੁਝ ਜਿਹੜਾ ਸਮਾਨ ਹੈ ਇਕੱਠਾ ਕਰਕੇ ਅ, ਰਵਾਨਾ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਸਾਡੇ ਪੰਜਾਬੀ ਭਾਈ ਭੈਣ ਬਾਰਡਰ ਦੇ ਇਲਾਕਿਆਂ ਦੇ ਉੱਤੇ ਇਹਨਾਂ ਹੜ੍ਹਾਂ ਕਰਕੇ ਬਹੁਤ ਜ਼ਿਆਦਾ ਪੀੜਿਤ ਹੋ ਰਹੇ ਨੇ, ਉਹਨਾਂ ਨੂੰ ਕੁਛ ਨਾ ਕੁਛ ਰਾਹਤ ਦਿੱਤੀ ਜਾ ਸਕੇ ਜੀ।
ਕਿੰਨੇ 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 ਟਰੱਕ ਨੇ ਕੁੱਲ ਜੀ?
ਅ, ਅੱਠ ਟਰੱਕ ਨੇ ਜੀ ਜਾ ਰਹੇ ਨੇ, ਚਾਰ ਚਾਰੇ ਚਾਰੇ ਦੇ ਪਸ਼ੂਏ ਪਸ਼ੂਆਂ ਦੇ ਜਾ ਰਹੇ- ਪਸ਼ੂਆਂ ਵਾਸਤੇ ਚਾਰੇ ਲਈ ਜਾ ਰਹੇ ਨੇ ਔਰ ਚਾਰ ਟਰੱਕ ਦੇ ਵਿੱਚ ਬਾਕੀ ਰਾਸ਼ਨ ਸਮੱਗਰੀ ਔਰ ਸਾਰਾ ਸਮਾਨ ਹੈ ਜਿਹੜਾ। ਅ, ਹਾਂਜੀ, ਅ, ਅਮਨ ਅਰੋੜਾ ਜੀ ਔਰ ਨਾਲ ਐਮਐਲਏ ਸਾਹਿਬਾਨ, ਸੀਨੀਅਰ ਡਿਪਟੀ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਵਲੰਟੀਅਰ, ਸਾਡੇ ਸਿਮੀ ਪਛਾਣ ਚੇਅਰਮੈਨ ਸਾਰੇ ਇੱਥੇ ਪਹੁੰਚੇ ਹੈਗੇ ਆ ਔਰ ਮੈਂ ਆਸ ਕਰਦੀ ਹਾਂ ਵੀ ਅਜਿਹੇ ਚੰਗੇ ਕਾਰਜਾਂ ਨੂੰ ਅਸੀਂ ਵਧਾਵਾ ਦਿੰਦੇ ਰਵਾਂਗੇ ਔਰ ਆਪਣੇ ਪੰਜਾਬੀ ਭੈਣ ਭਰਾ ਜਿਹੜੇ ਹਮੇਸ਼ਾ ਹੀ ਦੂਜਿਆਂ ਦੀ ਮਦਦ ਕਰਕੇ ਜਾਣੇ ਜਾਂਦੇ ਨੇ, ਉਹਨਾਂ ਦੀ ਸਹਾਇਤਾ ਲਈ ਅੱਜ ਆਪਾਂ ਰਲ ਕੇ ਖੜੇ ਹੋ ਸਕੇ।
ਮੈਂ, ਅ, ਜਿਵੇਂ ਬੀਤੇ ਦਿਨ ਬੁੱਢਾ ਦਰਿਆ ਜਿਹੜਾ ਆਪਣਾ ਕਾਫੀ ਪਾਣੀ ਆ ਗਿਆ, ਹੁਣ ਸਥਿਤੀ ਕੀ ਹੈਗੀ ਹੈ?
ਜੀ, ਅ, ਸਥਿਤੀ ਬਹੁਤ ਜ਼ਿਆਦਾ ਕੰਟਰੋਲੇਬਲ ਹੈਗੀ ਹੈ। ਕੱਲ ਭਾਰੀ ਬਾਰਿਸ਼, ਮੀਂਹ ਹੋਣ ਕਰਕੇ ਤੁਸੀਂ ਦੇਖਿਆ ਵੀ ਅਪ ਟਿਲ ਦਾ ਬ੍ਰਿਮ, ਜਿਹਨੂੰ ਆਪਾਂ ਕਹਿੰਦੇ ਹਾਂ, ਬਿਲਕੁਲ ਕਿਨਾਰਿਆਂ ਤੱਕ ਪਾਣੀ ਆਇਆ, ਪਰ ਪਾਣੀ ਬਿਲਕੁਲ ਵੀ ਬਾਹਰ ਨਹੀਂ ਆਇਆ ਔਰ ਅੱਜ ਤੁਸੀਂ ਜਾ ਕੇ ਦੇਖ ਸਕਦੇ ਹੋ, ਕੱਲ ਸ਼ਾਮ ਦੀ ਵੈਸੇ ਸਥਿਤੀ ਸੀ, ਜਿਹੜਾ ਪੁਲੀਆਂ ਦੇ ਨਾਲ ਲੱਗ ਕੇ ਪਾਣੀ ਲੰਘ ਰਿਹਾ ਸੀ ਉਹ ਵੀ ਡੇਢ ਡੇਢ ਦੋ ਦੋ ਫੁੱਟ ਨੀਵਾਂ ਹੋ ਗਿਆ ਸੀ ਔਰ ਅੱਜ ਜਿਹੜੀ ਸਥਿਤੀ ਹੈ ਪੂਰੀ ਦੀ ਪੂਰੀ ਅੰਡਰ ਕੰਟਰੋਲ ਹੈਗੀ ਹੈ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਆ ਮੇਰੀ ਹੱਥ ਜੋੜ ਕੇ ਲੁਧਿਆਣਾ ਵਾਸੀਆਂ ਨੂੰ ਇਹੀ ਬੇਨਤੀ ਹੈ ਜੀ, ਇਸ ਔਖੀ ਘੜੀ ਦੇ ਵਿੱਚ ਇੱਕ ਦੂਸਰੇ ਦੇ ਨਾਲ ਆਪਾਂ ਮੋਢੇ ਦੇ ਨਾਲ ਮੋਢਾ ਲਾ ਕੇ ਖੜੀਏ। ਜੇਕਰ ਕਿਤੇ ਕੋਈ ਦਿੱਕਤ ਆਉਂਦੀ ਹੈ ਤਾਂ ਹੈਲਪਲਾਈਨ ਕੰਟਰੋਲ ਨੰਬਰ ਜਿਹੜੇ ਨੇ ਉਹ ਦਿੱਤੇ ਹੋਏ ਨੇ, ਉਹਨਾਂ ਤੇ ਵੀ ਜ਼ਰੂਰ ਕਾਲ ਕਰਕੇ ਦੱਸ ਸਕਦੇ ਨੇ। ਉਸ ਤੋਂ ਇਲਾਵਾ ਇਸ ਸਮੇਂ ਦੇ ਵਿੱਚ ਆਪਾਂ ਆਪਣੇ ਬੱਚਿਆਂ ਦਾ ਖਾਸ ਤੌਰ ਤੇ ਧਿਆਨ ਰੱਖੀਏ, ਕਿਉਂਕਿ ਬਰਸਾਤ ਦੇ ਮੌਸਮ ਦੇ ਵਿੱਚ ਕਿਤੇ ਨਾ ਕਿਤੇ ਬਿਜਲੀ ਦੀਆਂ ਤਾਰਾਂ ਕਰਕੇ ਜਾਂ ਹੋਰ ਕੋਈ ਹਬੀ ਨਬੀ ਨਾ ਹੋਵੇ, ਉਹਨਾਂ ਨੂੰ ਘਰਾਂ ਦੇ ਅੰਦਰ ਰੱਖੀਏ ਔਰ ਆਪ ਵੀ ਅਸੀਂ ਪਾਣੀ ਦੀ ਵਰਤੋਂ ਹੈ ਜਿਹੜੀ ਉਹ ਬਹੁਤ ਲਿਮਟਿਡ ਕਰੀਏ, ਜਿੱਥੇ ਜ਼ਰੂਰਤ ਹੋਵੇ ਉੱਥੇ ਹੀ ਕਰੀਏ, ਤਾਂ ਕਿ ਅੱਜ ਦੇ ਇਸ ਦੌਰ ਦੇ ਵਿੱਚੋਂ ਆਪਾਂ ਸਾਰੇ ਜਾਣੇ ਰਲ ਮਿਲ ਕੇ ਇੱਕ ਦੂਸਰੇ ਦਾ ਸਾਥ ਦੇ ਕੇ ਨਿਕਲ ਪਾਈਏ। ਧੰਨਵਾਦ ਜੀ, ਧੰਨਵਾਦ।
ਲੈ ਕੇ ਪ੍ਰਸ਼ਾਸਨ ਵੱਲੋਂ ਨਗਰ ਨਿਗਮ ਕੀ ਕੀਤਾ ਜਾ ਰਿਹਾ ਸਰ?
ਕੱਲ ਮੈਂ ਆਪਣੇ ਵਾਰਡ ਦੇ ਥੋੜੀ ਦੱਸ ਦਿੰਦਾ, ਦੋ ਮਕਾਨ ਗਿਰੇ ਆ ਮੇਰੇ ਵਾਰਡ ਚ ਨੱਬੇ ਚ, ਤੇ ਜਦ ਮੈਨੂੰ ਪਤਾ ਲੱਗਿਆ ਮੈਂ ਗਿਣਤੀ ਦੇ ਪੰਦਰਾਂ ਮਿੰਟ ਚ ਉੱਥੇ ਮੈਂ ਪਹੁੰਚ ਗਿਆ ਤੇ ਨਾਲ ਹੀ ਕਾ- ਕਾਰਪੋਰੇਸ਼ਨ ਦੇ ਅਫਸਰਾਂ ਨੂੰ ਜੇਸੀਬੀ ਬੁਲਾ ਕੇ, ਕਿਉਂਕਿ ਤਾਰਾਂ ਉਹਦੇ ਥੱਲੇ ਆ ਗਈਆਂ ਸੀ ਕਿਹੜੇ ਮਕਾਨ ਗਿਰੇ ਆ ਉਸ ਏਰੀਏ ਦੀ ਲਾਈਟ ਅੱਜ ਹਲੇ ਵੀ ਬੰਦ ਆ। ਕੱਲ ਕੱਲ ਦੀ ਲਾਈਟ ਬੰਦ ਆ, ਅੱਜ ਛੱਤੀ ਘੰਟੇ ਹੋ ਗਏ ਲਾਈਟ ਬੰਦ ਆ। ਹੁਣ ਐਕਸੀਅਨ ਸਾਹਿਬ ਨੂੰ ਕਹਿ ਕੇ ਤਾਰਾਂ ਨਵੀਆਂ ਪਵਾ ਰਹੇ ਆ ਤੇ ਅੱਜ ਸ਼ਾਮ ਤੱਕ ਲਾਈਟ ਕਹਿੰਦੇ ਸੀ, ਐਕਸੀਅਨ ਨੇ ਵਾਅਦਾ ਕੀਤਾ ਵੀ ਚੱਲ ਪਊਗਾ। ਤੇ ਕੱਲ ਸਾਰਾ ਮਲਬਾ ਅਸੀਂ ਉੱਥੋਂ ਚੁਕਾਇਆ ਤਾਂ ਕਿ ਕਿਹੜੇ ਲਾਂਘੇ 'ਚ ਗਿਰ ਗਿਆ ਸੀ ਮਲਬਾ, ਉਹ ਅਸੀਂ ਚੁਕਾ ਕੇ ਰਸਤਾ ਕਲੀਅਰ ਕਰਤਾ।
ਸ਼ਹਿਰ 'ਚ ਕਈ ਇਮਾਰਤਾਂ ਜਿਹੜੀਆਂ ਨੇ ਪਹਿਲਾਂ ਹੀ ਅਨਸੇਫ ਘੋਸ਼ਿਤ ਕੀਤੀਆਂ ਗਈਆਂ ਨੇ, ਉਸ ਨੂੰ ਲੈ ਕੇ ਕੀ ਕੀਤੀ ਕਾਰਵਾਈ?
ਇਹ- ਇਹਦੇ 'ਚ ਅਸੀਂ ਕਾਰਪੋਰੇਸ਼ਨ ਨੇ ਪਹਿਲਾਂ ਵੀ ਕਈ ਨੋਟਿਸ ਕੱਢੇ ਆ ਵੀ ਇਹ ਬਿਲਡਿੰਗ ਬੜੀ ਖਸਤਾ ਹਾਲਤ 'ਚ ਆ, ਪਰ ਲੋਕਾਂ ਨੂੰ ਪਰ ਸਮ- ਸਮਝ ਤੋਂ ਬਾਹਰ ਆ, ਕਿਉਂ ਨਹੀਂ ਲੋਕ ਸਮਝਦੇ? ਕੋਈ ਜਾਨ ਮਾਲ ਦਾ ਪਰਵਾਹ ਹੀ ਨਹੀਂ ਕਰਦੇ ਵੀ ਬੈਠੇ ਆ ਵਿੱਚ, ਉਹ ਛੱਤਾਂ ਵੀ ਗਿਰ ਗਈਆਂ ਤਾਂ ਵੀ ਵਿੱਚ ਕਈ ਬੈਠੇ ਆ। ਕੋਈ ਕਿਰਾਏਦਾਰ ਆ, ਉਹ ਇਸ ਕਰਕੇ ਨਹੀਂ ਖਾਲੀ ਕਰ ਰਿਹਾ ਵੀ ਕੁਝ ਪੈਸੇ ਮਿਲਣਗੇ ਤਾਂ ਖਾਲੀ ਕਰੀਏ। ਉਹ ਕਿਰਾਏਦਾਰ ਬੈਠਾ, ਛੱਤ ਗਿਰੀ ਹੋਈ ਹੈ ਤਾਂ ਵੀ ਨਹੀਂ ਹਿ- ਹਿਲਦੇ ਪਏ। ਆਪਣੇ ਲੋਕਾਂ ਨੂੰ ਆਪਣੀ ਪਰਵਾਹ ਹੀ ਨਹੀਂ। ਮੈਂ ਕਈ ਘਰ ਐਸੇ ਦੇਖੇ ਆ ਕਿਹੜੇ ਗਿਰੇ ਪਏ ਆ ਪਰ ਫਿਰ ਵੀ ਵਿੱਚ ਬੈਠੇ ਆ।
ਬੁੱਢੇ ਨਾਲੇ ਦਾ ਇਸ ਵਾਰ ਹੁਣ ਕੀ ਹਾਲਾਤ ਹੈ?
ਬੁੱਢੇ ਨਾਲੇ ਦੇ ਨਾਲ ਨਾਲ ਕੱਲ ਅਸੀਂ ਸਾਰਾ ਘੁੰਮਿਆ, ਮੈਂ ਆਪ ਗਿਆ, ਮੈਂ ਸੈਂਟਰ 'ਚ ਵੀ ਘੁੰਮਿਆ, ਨਾਰਥ 'ਚ ਵੀ ਘੁੰਮਿਆ, ਸ਼ੋਕਪੁਰ ਪ੍ਰੈਸ਼ਰ ਪੱਪੀ ਐਮਐਲਏ ਨਾਲ ਰਿਹਾ, ਮਦਲਾ ਬੱਗਾ ਜੀ ਨਾਲ ਰਿਹਾ। ਅਹ ਸਥਿਤੀ ਹੁਣ ਬੜੀ ਠੀਕ ਅੱਗੇ ਨਾਲੋਂ। ਕੱਲ ਤਾਂ ਬਹੁਤ ਡਰ ਲੱਗਣ ਲੱਗ ਗਿਆ ਸੀ, ਸੱਚਾਈ ਮੈਂ ਤੁਹਾਨੂੰ ਦੱਸਦਾ, ਬਹੁਤ ਡਰ ਲੱਗਣ ਲੱਗ ਗਿਆ ਜੀ ਐਂ ਮੀਂਹ ਪੈ ਗਿਆ ਹੋਰ, ਇਸ ਕਰਕੇ ਨੁਕਸਾਨ ਨਾ ਹੋ ਜਾਵੇ, ਪਰ ਪਰਮਾਤਮਾ ਨੇ ਸਾਡੀ ਸੁਣ ਲਈ। ਕੱਲ ਪ੍ਰਸ਼ਾਦ ਵੀ ਬੜੇ ਵੰਡੇ ਆ ਵੀ ਸਾਡੀ ਸ਼ਾਇਦ ਪਰਮਾਤਮਾ ਸੁਣ ਲੇ, ਇਸ ਕਰਕੇ ਥੋੜਾ ਬਚਾਅ ਹੋ ਗਿਆ ਤੇ ਹੁਣ ਪਾਣੀ ਕਾਫੀ ਡਾਊਨ।
ਜਿਹੜਾ ਅੱਗੇ ਜਿਹੜਾ।
ਅਲਰਟ ਹੈ ਬਰਸਾਤਾਂ ਦਾ, ਉਸ ਨੂੰ ਲੈ ਕੇ?
ਉਹ ਤਾਂ ਪ੍ਰਸ਼ਾਸਨ ਨੇ ਕੀਤਾ ਹੀ ਹੋਇਆ ਜੀ, ਥੋੜ੍ਹਾ ਜਿਹਾ ਆਪਣਾ ਆਪ ਵੀ ਧਿਆਨ ਦਈਏ।
ਸਰ, ਅੱਜ ਸਮੱਗਰੀ ਵੀ ਭੇਜੀ ਜਾ ਰਹੀ ਹੈ, ਰਾਸ਼ਨ ਵੀ ਭੇਜਿਆ ਜਾ ਰਿਹਾ ਹੈ।
ਇਹ ਇਹ ਭੇਜੇ, ਅੱਠ ਗੱਡੀਆਂ ਭੇਜ ਰਹੇ ਆ ਅੱਜ ਸਾਰੇ ਐਮਐਲਏ ਸਾਹਿਬ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਤੇ ਚਾਰੇ ਦਾ ਵੀ ਭੇਜ ਰਹੇ ਆ ਚਾਰ ਟਰੱਕ। ਅਸੀਂ ਜੋ ਅਸੀਂ ਕਰ ਸਕਦੇ ਹਾਂ, ਉਹ ਸਾਨੂੰ ਕਰਨਾ ਚਾਹੀਦਾ। ਮੈਂ ਪਬਲਿਕ ਨੂੰ ਵੀ ਕਰਦਾ, ਜਿਹੜਾ ਕੋਈ ਦਾਨ ਪੱਤਨ ਕਰਨਾ ਚਾਹਵੇ ਤਾਂ ਉਹ ਕਰੇ, ਜ਼ਰੂਰ ਕਰੇ, ਕਿੱਥੇ ਲੋੜ ਆ ਉੱਥੇ ਸਮਾਨ ਪਹੁੰਚਾਵੇ।
ਧੰਨਵਾਦ।
ਉਹ ਵੀ ਨਾਲ ਤਿਆਰ ਕਰ।